ਹੀ ਲੱਗਦਾ ਦੁਖੀ ਹੋਇਆ ਪਿਆ।
ਨਾ ਮੁੰਡਾ ਨਹੀਂ ਕੁਛ ਬੋਲਦਾ ਹੈਗਾ।
ਉਹਦਾ ਚੂੰਬ ਨਹੀਂ ਕਹਿੰਦਾ ਉਹਦੇ ਮੂਹਰੇ, ਉਹ ਨਹੀਂ ਬੋਲਦਾ ਹੈਗਾ।
ਦੱਸ, ਉਹ ਵੀ ਬਹੂ ਦੇ ਪਿੱਛੇ ਲੱਗ ਗਿਆ ਹੈ।
ਜੇ ਉਹ ਚੱਜ ਦਾ ਹੁੰਦਾ ਇਹ ਕਾਹਨੂੰ ਕੰਮ ਹੁੰਦਾ? ਜਿੱਦਾਂ ਦੀ ਉਹ ਗਈ ਆ ਮੈਂ ਤਾਂ ਬੁਰਾ ਹਾਲ ਹੋਇਆ ਪਿਆ।
ਦੱਸ, ਜੀਵਨ ਸਾਥੀ ਬਿਨਾਂ ਹੁੰਦਾ ਤਾਂ ਭਾਈ ਔਖਾ ਹੀ ਆ।
ਬਹੁਤ ਔਖਾ ਜੀ, ਜਿਹਦੇ ਬੀਤਦੀ ਆ ਉਹਨੂੰ ਪਤਾ ਲੱਗਦਾ। ਮੈਂ ਤਾਂ ਬਹੁਤ ਦੁਖੀ ਹਾਂ।
ਨਾ ਮੈਂ ਤੈਨੂੰ ਇੱਕ ਜਰਨੈਲ ਸਿੰਘ ਸਲਾਹ ਦਵਾਂ,
ਹੂੰ।
ਜੇ ਤੂੰ ਵਿਆਹ ਹੀ ਕਰਾ ਲਵੇਂ ਤੇਰੀ ਰੋਟੀ ਪੱਕਦੀ ਹੋ ਜੂਗੀ।
ਮੈਂ ਤਾਂ ਆਹ ਭਾਈ ਗੱਲ ਕਹਿਣਾ।
ਤੂੰ ਦੇਖ ਲਾ, ਲਾ ਲਾ ਸਕੀਮ ਕੋਈ।
ਦੇਖਦਾ ਬਥੇਰੀ ਹੈ ਜ਼ਮੀਨ, ਜ਼ਮੀਨ ਹੋ ਜਾਣਾ ਆਪਣਾ ਤਾਂ।
ਸਭ ਕੁਝ ਬਣ ਜੂਗਾ, ਜ਼ਮੀਨ ਦੇ ਮੂੰਹ ਨੂੰ ਹੋ ਜਾਣਾ ਰਿਸ਼ਤਾ, ਨਾਲੇ ਇਹਨਾਂ ਦੀ ਅਕਲ ਟਿਕਾਣੇ ਆਜੂ, ਨਾਲੇ ਮੁੰਡੇ ਦੀਆਂ ਅੱਖਾਂ ਖੁੱਲ ਜਾਣਗੀਆਂ।
ਤੁਸੀਂ ਦੇਖ ਲਓ ਜੇ ਕੋਈ ਤੁਹਾਡੇ ਹੱਥ ਨਿਗਾਹ 'ਚ ਆ, ਮੈਂ ਕਰਾਉਣ ਨੂੰ ਤਿਆਰ ਹਾਂ, ਇਹ ਲੜੀ ਜਾਣ ਮੈਂ ਤਿਆਰ ਹਾਂ। ਤੁਸੀਂ ਜੇ ਕੋਈ ਹੱਥ ਪੱਲੇ ਹੈਗੀ ਆ ਨਿਗਾਹ 'ਚ ਕੋਈ ਦੇਖ ਲਓ।
ਕੋਈ ਨਾ, ਮੈਂ ਕਰਦੀ ਆ ਸਲਾਹ, ਘਰੇ ਜਾਨੀ ਆ, ਮੈਂ ਤੈਨੂੰ ਫੋਨ ਤੇ ਦੱਸ ਦਿੰਨੀ ਆ।
ਠੀਕ ਹੈ,
ਤੂੰ ਆਹ ਕੰਮ ਕਰ, ਤੇਰੀ ਰੋਟੀ ਪੱਕਦੀ ਹੋ ਜੂ, ਨਾਲੇ ਇਹਨਾਂ ਦੀਆਂ ਅੱਖਾਂ ਖੁੱਲ ਜਾਣਗੀਆਂ, ਅਕਲ ਟਿਕਾਣੇ ਆਜੂ ਇਹਨਾਂ ਦੀ ਤਾਂ।
ਠੀਕ ਹੈ। ਮੈਂ ਵੀ ਆਹੀ ਮੈਂ ਮੈਂ ਵੀ ਆਹੀ ਸੋਚੀ ਆ ਗੱਲ ਵੀ ਆਹ ਕੰਮ ਹੋ ਜਾਣਾ।
ਇਹ ਤਾਂ ਰੋਟੀਆਂ ਕੀ ਪਰੌਂਠੇ ਪਕਾ ਪਕਾ ਦੇਣਗੇ ਤੈਨੂੰ।
ਹਾਂ, ਇਹੀ ਗੱਲ ਮੈਂ ਕਹਿਣਾ।
ਤੂੰ ਕੋਈ ਨਾ ਵੀਰੇ ਫਿਕਰ ਨਾ ਕਰ, ਮੈਂ ਕਰਦੀ ਆ ਤੈਨੂੰ ਫੋਨ।
ਬਸ ਠੀਕ ਆ। ਬਹਿ ਜਾ, ਬਹਿ ਜਾ।
ਬਾਪੂ ਕੰਮ ਵਾਲੀ ਲਿਆ। ਆਏ ਹਾਏ, ਗਰਮੀ ਉਹ ਬਹੁਤ ਆ, ਕਿਹੜਾ ਬਾਹਰ ਨਿਕਲਿਆ ਜਾਂਦਾ। ਹੋਰ ਵੀਰੇ ਜਰਨੈਲ ਠੀਕ ਆ?
ਹਾਂ ਠੀਕ ਆ ਭਾਈ।
ਕੀ ਹੋ ਗਿਆ, ਬੜਾ ਗੁੱਸੇ 'ਚ ਜਾਨਾ?
ਬਹੁਤ ਗੁੱਸੇ 'ਚ ਕੀ ਦੱਸਾਂ ਮੈਂ ਤੈਨੂੰ, ਬਹੁਤ ਦੁਖੀ ਹੋਇਆ ਪਿਆ ਮੈਂ ਤਾਂ ਘਰੋਂ ਅੱਕਿਆ ਪਿਆ।
ਕੀ ਹੋ ਗਿਆ? ਕੀ ਹੋ ਗਿਆ?
ਬਹੂ ਨਾ ਤਾਂ ਸਿੱਧੇ ਮੂੰਹ ਬੁਲਾਉਂਦੀ ਐ, ਨਾ ਚੱਜ ਨਾ ਕੋਈ ਗੱਲਬਾਤ ਨਾ ਕੋਈ।
ਦੱਸ।
ਮੈਂ ਤਾਂ ਦੁਖੀ ਹੋਇਆ ਪਿਆ, ਜਿੰਨਾ ਇੰਨਾ ਦੁਖੀ ਕਰ ਲਿਆ ਮੈਨੂੰ ਤਾਂ ਬਸ ਇੱਕ ਹੁਣ ਨੀ ਜੀ ਕਰਦਾ ਰੋ।
ਚੱਲ ਕੋਈ ਨਾ, ਤੂੰ ਰੋ ਨਾ, ਮਨ ਨਾ ਦੁਖੀ ਕਰਿਆ ਕਰ।
ਕੀ ਕਰਾਂ ਹੁਣ ਮੈਂ ਮੈਂ ਦੱਸ ਕੀ ਕਰਾਂ, ਮੈਂ ਤਾਂ ਦੁਖੀ ਹੋਇਆ ਪਿਆ ਇਹਨਾਂ ਤੋਂ।
ਕੋਈ ਨਾ, ਤੂੰ ਮਨ ਨਾ ਖਰਾਬ ਕਰ। ਕੀ ਕਰੇ ਦੱਸ ਵਿਚਾਰਾ।
ਦਿਨ ਮੈਂ ਤਾਂ ਬਹੁਤ ਔਖੇ ਕੱਢਦਾ, ਮੈਨੂੰ ਜਿੰਨਾ ਕਹਿੰਦੇ ਮੈਂ ਤਾਂ ਹੁਣ ਕੋਈ ਹੱਲ ਕਰਦਾ, ਮੇਰਾ ਬਾਂਹ ਜਮੇ ਹੀ ਲੱਗਦਾ ਦੁਖੀ ਹੋਇਆ ਪਿਆ।
ਨਾ ਮੁੰਡਾ ਨਹੀਂ ਕੁਛ ਬੋਲਦਾ ਹੈਗਾ।
ਉਹਦਾ ਚੂੰਬ ਨਹੀਂ ਕਹਿੰਦਾ ਉਹਦੇ ਮੂਹਰੇ, ਉਹ ਨਹੀਂ ਬੋਲਦਾ ਹੈਗਾ।
ਦੱਸ, ਉਹ ਵੀ ਬਹੂ ਦੇ ਪਿੱਛੇ ਲੱਗ ਗਿਆ ਹੈ।
ਜੇ ਉਹ ਚੱਜ ਦਾ ਹੁੰਦਾ ਇਹ ਕਾਹਨੂੰ ਕੰਮ ਹੁੰਦਾ? ਜਿੱਦਾਂ ਦੀ ਉਹ ਗਈ ਆ ਮੈਂ ਤਾਂ ਬੁਰਾ ਹਾਲ ਹੋਇਆ ਪਿਆ।
ਦੱਸ, ਜੀਵਨ ਸਾਥੀ ਬਿਨਾਂ ਹੁੰਦਾ ਤਾਂ ਭਾਈ ਔਖਾ ਹੀ ਆ।
ਬਹੁਤ ਔਖਾ ਜੀ, ਜਿਹਦੇ ਬੀਤਦੀ ਆ ਉਹਨੂੰ ਪਤਾ ਲੱਗਦਾ। ਮੈਂ ਤਾਂ ਬਹੁਤ ਦੁਖੀ ਹਾਂ।
ਨਾ ਮੈਂ ਤੈਨੂੰ ਇੱਕ ਜਰਨੈਲ ਸਿੰਘ ਸਲਾਹ ਦਵਾਂ,
ਹੂੰ।
ਜੇ ਤੂੰ ਵਿਆਹ ਹੀ ਕਰਾ ਲਵੇਂ ਤੇਰੀ ਰੋਟੀ ਪੱਕਦੀ ਹੋ ਜੂਗੀ।
ਮੈਂ ਤਾਂ ਆਹ ਭਾਈ ਗੱਲ ਕਹਿਣਾ।
ਤੂੰ ਦੇਖ ਲਾ, ਲਾ ਲਾ ਸਕੀਮ ਕੋਈ।
ਦੇਖਦਾ ਬਥੇਰੀ ਹੈ ਜ਼ਮੀਨ, ਜ਼ਮੀਨ ਹੋ ਜਾਣਾ ਆਪਣਾ ਤਾਂ।
ਸਭ ਕੁਝ ਬਣ ਜੂਗਾ, ਜ਼ਮੀਨ ਦੇ ਮੂੰਹ ਨੂੰ ਹੋ ਜਾਣਾ ਰਿਸ਼ਤਾ, ਨਾਲੇ ਇਹਨਾਂ ਦੀ ਅਕਲ ਟਿਕਾਣੇ ਆਜੂ, ਨਾਲੇ ਮੁੰਡੇ ਦੀਆਂ ਅੱਖਾਂ ਖੁੱਲ ਜਾਣਗੀਆਂ।
ਤੁਸੀਂ ਦੇਖ ਲਓ ਜੇ ਕੋਈ ਤੁਹਾਡੇ ਹੱਥ ਨਿਗਾਹ 'ਚ ਆ, ਮੈਂ ਕਰਾਉਣ ਨੂੰ ਤਿਆਰ ਹਾਂ, ਇਹ ਲੜੀ ਜਾਣ ਮੈਂ ਤਿਆਰ ਹਾਂ। ਤੁਸੀਂ ਜੇ ਕੋਈ ਹੱਥ ਪੱਲੇ ਹੈਗੀ ਆ ਨਿਗਾਹ 'ਚ ਕੋਈ ਦੇਖ ਲਓ।
ਕੋਈ ਨਾ, ਮੈਂ ਕਰਦੀ ਆ ਸਲਾਹ, ਘਰੇ ਜਾਨੀ ਆ, ਮੈਂ ਤੈਨੂੰ ਫੋਨ ਤੇ ਦੱਸ ਦਿੰਨੀ ਆ।
ਠੀਕ ਹੈ,
ਤੂੰ ਆਹ ਕੰਮ ਕਰ, ਤੇਰੀ ਰੋਟੀ ਪੱਕਦੀ ਹੋ ਜੂ, ਨਾਲੇ ਇਹਨਾਂ ਦੀਆਂ ਅੱਖਾਂ ਖੁੱਲ ਜਾਣਗੀਆਂ, ਅਕਲ ਟਿਕਾਣੇ ਆਜੂ ਇਹਨਾਂ ਦੀ ਤਾਂ।
ਠੀਕ ਹੈ। ਮੈਂ ਵੀ ਆਹੀ ਮੈਂ ਮੈਂ ਵੀ ਆਹੀ ਸੋਚੀ ਆ ਗੱਲ ਵੀ ਆਹ ਕੰਮ ਹੋ ਜਾਣਾ।
ਇਹ ਤਾਂ ਰੋਟੀਆਂ ਕੀ ਪਰੌਂਠੇ ਪਕਾ ਪਕਾ ਦੇਣਗੇ ਤੈਨੂੰ।
ਹਾਂ, ਇਹੀ ਗੱਲ ਮੈਂ ਕਹਿਣਾ।
ਤੂੰ ਕੋਈ ਨਾ ਵੀਰੇ ਫਿਕਰ ਨਾ ਕਰ, ਮੈਂ ਕਰਦੀ ਆ ਤੈਨੂੰ ਫੋਨ।
ਬਸ ਠੀਕ ਆ।
ਲੈ ਕੰਮ ਤਾਂ ਸਾਰੇ ਹੋ ਗਏ, ਆਹੀ ਰਹਿ ਗਿਆ ਤੀਗਾ ਪਾਣੀ ਪੂਣੀ ਜਿਹਾ ਪਾਉਣਾ।
ਕੁੜੇ ਗਗਨ।
ਹਾਂ ਭੈਣੇ ਆ ਜਾ।
ਘਰੀ ਆ?
ਆਹੋ ਤੇਰੇ ਸਾਹਮਣੇ ਹੀ ਆ।
ਕੀ ਕਰਦੀ ਸੀ ਕੁੜੇ?
ਕੁਛ ਨਹੀਂ ਕਰਨਾ ਕੀ ਆ, ਆ ਕੰਮ ਹੀ ਨਹੀਂ ਨਿਬੜਦੇ। ਬਹਿ ਜਾ ਆ ਜਾ।
ਨਹੀਂ ਚੱਲ ਬਹਿ ਜਾ ਦੋ ਮਿੰਟ, ਮੈਂ ਤਾਂ ਲੰਘੀ ਜਾਂਦੀ ਸੀ, ਮੈਂ ਕਿਹਾ ਚੱਲ ਮਿਲ ਆਵਾਂ ਤੈਨੂੰ।
ਚੱਲ ਵਧੀਆ ਕਰਿਆ, ਅੰਦਰ ਬਹਿਣਾ ਅੰਦਰ ਬਹਿ ਜਾ।
ਨਾ ਚੱਲ ਕੋਈ ਨਾ, ਇੱਥੇ ਠੀਕ ਆ।
ਆਹੋ ਚੱਲ ਇਹ ਵੀ ਗੱਲ ਸਹੀ ਆ। ਕਿਵੇਂ ਆਣੇ ਹੋ ਗਏ ਅੱਜ?
ਬਸ ਤੈਨੂੰ ਦੇਖ ਲਿਆ, ਮੈਂ ਤਾਂ ਸਬਜ਼ੀ ਤੋੜਦੀ ਸੀ। ਹੈਂ
ਹੋਰ ਹਾਂ ਦੇਖ ਵਧੀਆ ਲੱਗ ਗਈਆਂ ਬੈਂਗਣੀਆਂ ਜੀਆਂ ਹੁਣ ਤਾਂ ਬੂਟੇ ਲਾਏ ਹੋਏ ਸੀ।
ਹੂੰ, ਹੁਣ ਤਾਂ ਤੇਰੇ ਸਾਰਾ ਦਿਨ ਕੰਮ ਹੀ ਨਹੀਂ ਦੱਸ ਮੁੱਕਦੇ।
ਕੰਮ ਕੀ ਨਹੀਂ ਮੁੱਕਦੇ, ਇੱਕ ਤਾਂ ਬੁੜਾ ਸਾਰਾ ਦਿਨ ਪਿਆ ਰਹਿੰਦਾ ਦੱਸ ਸਰਾਣੇ, ਕੀ ਕਰਾਂ ਮੈਂ ਦੱਸ।
ਤੇਰੀ ਸੱਸ ਮੁੱਕ ਗਈ ਦੱਸ ਹਨਾ, ਤੈਨੂੰ ਕੰਡੇ ਬੀਜ ਗਈ।
ਉਹੀ ਤਾਂ ਗੱਲ ਐ, ਪਰਾਂ ਪਹਿਲਾਂ ਹੈਗੀ ਤੀ, ਤੈਨੂੰ ਤਾਂ ਪਤਾ ਹੀ ਐ, ਆਪੇ ਦੇਈ ਜਾਂਦੀ ਤੀ ਰੋਟੀ ਪਾਣੀ ਇਹਨੂੰ ਦੱਸ, ਹੁਣ ਮੇਰੇ ਦੱਦ ਲੱਗ ਰਿਹਾ।
ਇਹਨੂੰ ਮਾੜਾ ਮੋਟਾ ਬਾਹਰ ਬੂਹਰ ਭੇਜ ਦਿਆ ਕਰੋ ਕਿ ਉੱਥੇ ਗੇੜਾ ਕੱਢਿਆ ਜਾ ਕੇ ਆਪਦੇ ਕਿਸੇ ਆੜੀ ਦੋਸਤ ਕੋਲੇ ਬੈਠਿਆ ਜਾ।
ਨੀ ਕਿੱਥੇ ਜਾਂਦਾ ਭੈਣੇ, ਇਹਨੂੰ ਤਾਂ ਮੰਜੇ ਤੋਂ ਵਿਹਲ ਨਹੀਂ ਮਿਲਦੀ, ਸਾਰਾ ਦਿਨ ਪਿਆ ਰਹਿੰਦਾ। ਤੀਵੀਂ ਕੀ ਬਾਗੀ, ਇਹਨੂੰ ਤਾਂ ਐ ਹੋ ਰਿਹਾ ਜਿਵੇਂ ਪਤਾ ਨਹੀਂ ਕਿਹਦਾ ਜੱਗੇ ਸੁੰਨਾ ਹੋ ਗਿਆ ਹੁੰਦਾ, ਵੀ ਸਾਰੀ ਜ਼ਿੰਦਗੀ ਕੱਢ ਲਈ, ਹਜੇ ਤਾਂ ਇਹਦਾ ਤੀਵੀਂ ਤੋਂ ਮਨ ਹੀ ਨਹੀਂ ਭਰਿਆ ਦੱਸ।
ਦੱਸ ਆਈਂ ਚੰਗਾ ਥੋੜੀ ਲੱਗਦਾ, ਸਾਰਾ ਦਿਨ ਵਿਹੜੇ 'ਚ ਪਿਆ ਰਹਿੰਦਾ।
ਹੋਰ ਨਹੀਂ ਮੈਂ ਕਹਿੰਦੀ ਹਾਂ ਪੁੱਛਣਾ, ਮੱਥੇ ਤੇ ਹੱਥ ਧਰ ਕੇ ਬੈਠੇ ਰਹਿੰਦਾ ਵੀ ਐਡਾ ਤੇਰੇ ਕੀ ਹੋ ਗਿਆ, ਤੇਰੇ ਵਧੀਆ ਦੱਸ ਨੂੰਹ ਆ ਪੁੱਤ ਹੈ ਤੇਰੇ, ਤੂੰ ਵੀ ਹੱਸ ਖੇਡ ਦੱਸ।
ਦੱਸ ਭੈਣੇ ਲੋੜਾ ਹੀ ਆਇਆ ਪਿਆ ਬੁੜਿਆਂ ਦਾ ਵੀ। ਹੈਂ ਵੀ ਦੱਸ ਤੂੰ ਬਾਹਰ ਅੰਦਰ ਜਾ ਹਨਾ, ਇੱਥੇ ਚੰਗਾ ਲੱਗਦਾ ਤੂੰ ਇੱਥੇ ਸਰਾਣੇ ਬੈਠਾ ਰਹਿੰਦਾ, ਨੂੰਹ ਧੀ ਨੇ ਸੌ ਕੰਮ ਧੰਦਾ ਕਰਨਾ।
ਹੋਰ ਇੰਨਾ ਕਿੱਥੇ ਸੋਚਣ ਵਾਲਾ, ਜੇ ਇੰਨਾ ਸੋਚਣ ਵਾਲਾ ਹੋਵੇ ਫਿਰ ਗੱਲਾਂ ਕਾਹਦੀਆਂ ਸੀਗੀਆਂ। ਇਹਨੂੰ ਤਾਂ ਹੈ ਹੀ ਨਹੀਂ, ਇਹ ਤਾਂ ਸਾਰਾ ਦਿਨ ਬੈਠਿਆ ਹੀ ਝਾਕੀ ਜਾਂਦਾ ਵੀ ਉਧਰ ਵੀ ਲੰਘ ਗਈ ਉਧਰ ਲੰਘ ਗਈ। ਆਪ ਨੂੰ ਨੀ ਇੰਨੀ ਵਾਰ ਕਹਿਤਾ ਬਾਪੂ ਜੀ ਉੱਠ ਕੇ ਗੇੜਾ ਗੂੜਾ ਦੇ ਆਓ, ਕੋਈ ਆਹ ਬਾਹਰ ਬਾਹਰ ਅੰਦਰ ਜਾਣਗੇ ਪਤਾ ਲੱਗੂਗਾ ਕੁਛ ਨਾ, ਪਰ ਹੈ ਹੀ ਨਹੀਂ।
ਤੂੰ ਮੁੰਡੇ ਨੂੰ ਕਹਿ ਦਿਆ ਕਰ ਮਾੜਾ ਮੋਟਾ ਸਮਝਾਵੇ, ਉਹ ਤਾਂ ਕਹਿ ਹੀ ਸਕਦਾ ਆਪਦੇ ਪਿਓ ਨੂੰ।
ਬਥੇਰਾ ਕਹਿੰਦਾ ਭੈਣੇ, ਤੈਨੂੰ ਕੀ ਲੱਗਦਾ ਕਹਿੰਦਾ ਨਹੀਂ ਹੋਣਾ, ਉਹ ਤਾਂ ਆਪ ਕਹਿੰਦਾ ਆ। ਫਿਰ ਮੇਰੇ ਵਰਗੀ ਬਾਜ ਉੱਚੀ ਆ ਬੋਲ ਪੈਂਦੀ ਆ, ਦੇਖਣ ਵਾਲੇ ਤੇਰੇ ਮੇਰੇ ਵਰਗੇ ਕਹਿ ਦਿੰਦੇ ਨੇ ਬਹੂ ਮਾੜੀ ਆ।
ਸਹੀ ਗੱਲ ਆ ਭੈਣੇ, ਲੋਕਾਂ ਨੇ ਤਾਂ ਤੈਨੂੰ ਹੀ ਕਹਿਣਾ ਵੀ ਦੱਸ ਖਾਨੀ ਬਹੂ ਮਾੜੀ ਆ।
ਉਹੀ ਤਾਂ ਗੱਲ ਐ।
ਮੇਰਾ ਨੂੰਹ ਧੀ ਨੇ ਵੀ ਆਰਾਮ ਕਰਨਾ ਹੁੰਦਾ, ਬਿੰਦ ਝੱਟ ਪੈਣਾ ਬੈਠਣਾ ਹੁੰਦਾ, ਉੱਥੇ ਹੀ ਆਪ ਪਿਆ ਰਹਿੰਦਾ ਸਾਰਾ ਦਿਨ।
ਨਾ ਮੈਂ ਵੀ ਮੰਜਾ ਇੱਧਰ ਲਾਤਾ ਹੁਣ ਸਾਈਡ ਤੇ।
ਇਹਨੂੰ ਖੇਤ ਖੂਤ ਭੇਜ ਦਿਆ ਕਰ ਵੀ ਜਾਂ ਮੋਟਰ ਤੇ ਪੈ ਜਾ, ਜਾ ਕੇ ਉੱਥੇ ਆਰਾਮ ਕਰ ਲਾ।
ਬਥੇਰਾ ਕਹਿੰਦੇ ਆ ਬਥੇਰਾ ਕਹਿੰਦੇ ਆ ਵੀ ਜਾ ਲੰਘ ਜਾ ਬਾਪੂ, ਗੇੜਾ ਗੂੜਾ ਕੱਢਿਆ ਤੇਰਾ ਮਨ ਹੋਰ ਹੋ ਜਾਊਗਾ, ਜਿਹੜਾ ਤੈਨੂੰ ਲੱਗ ਰਿਹਾ ਬਜੋਗੜਾ ਦੱਸ ਕਾਹਨੂੰ, ਪਰ ਹਿਲਦਾ ਹੀ ਨਹੀਂ।
ਫਿਰ ਤਾਂ ਬਾਹਲੀ ਉਹ ਭੈਣੇ ਜੂਨ ਖਰਾਬ ਹੋ ਗਈ ਦੱਸ ਜਿੱਦਣ ਦੀ ਤੇਰੀ ਸੱਸ ਤੁਰ ਗਈ।
ਨਹੀਂ ਹੋਰ ਮੈਂ ਤਾਂ ਸੋਚਿਆ ਸੀਗਾ ਵੀ ਪਰਾਂ ਇੱਕ ਸਿਆਪਾ ਘਟਿਆ, ਮੈਨੂੰ ਕੀ ਪਤਾ ਸੀਗਾ ਆ ਜਮਾ ਹੀ ਦੱਸ ਲੈ ਹੁਣ ਮੇਰੀਆਂ ਜੜਾਂ 'ਚ ਹੀ ਬੈਠ ਗਿਆ।
ਆ ਅੰਦਰ ਕੌਣ ਬੋਲਦੀ ਆ ਮੁੰਡੇ ਕੋਲੇ?
ਕੀ ਨਹੀਂ ਬੋਲਣਾ ਆ, ਮੇਰੀ ਤਾਂ ਨਾ ਜਾਨ ਨੂੰ ਸਿਆਪੇ ਹੀ ਸਿਆਪੇ ਨੇ। ਹੁਣ ਭੂਆ ਆ ਕੇ ਬੈਠ ਗਈ।
ਲੈ ਦੱਸ।
ਉਹ ਆ ਰਹੀ ਆ ਹੋਰ।
ਆਈ ਨਹੀਂ ਦੇਖਦੀਆਂ ਹੈਗੀਆਂ ਵੀ ਗਰਮੀ ਦਾ ਮੌਸਮ ਆ ਹਨਾ।
ਨਾ ਮੈਨੂੰ ਲੱਗਦਾ ਜਾਊਗੀ ਇਹ ਤਾਂ।
ਲੈ ਕੀ ਪਤਾ, ਇਹ ਤਾਂ ਜਦੋਂ ਤੇਰੀ ਸੱਸ ਹੁੰਦੀ ਤੀ ਭੈਣੇ ਚਾਰ ਚਾਰ ਦਿਨ ਬੈਠੀਆਂ ਰਹਿੰਦੀਆਂ ਤੀ, ਹਫਤਾ ਹਫਤਾ ਉੱਠਦੀਆਂ ਹੀ ਨਹੀਂ ਤੀ। ਹੁਣ ਤਾਂ ਇਹਨੂੰ ਭਾਈ ਦਾ ਬਹੁਤਾ ਹੀ ਪਿਆਰ ਆਉਂਦਾ ਹੋਊਗਾ। ਹੁਣ ਆਈ ਨਹੀਂ ਪਤਾ ਦਸ ਦਿਨ ਬੈਠੇ ਕਿ ਮਹੀਨਾ ਬੈਠੀ ਹੋ ਰਹੇ।
ਉਹ ਨਾ ਨਾ, ਮੈਂ ਇੰਨੇ ਦਿਨ ਬਿਠਾਉਣ ਵਾਲੀ ਨਹੀਂ ਹੈਗੀ, ਆਪਣੇ ਤੋਂ ਨਹੀਂ ਪੱਕਦੇ ਲੰਗਰ ਕਿਸੇ ਦੇ ਉਰੇ।
ਤੂੰ ਚੁੱਪ ਕਰਕੇ ਬਹਾਨਾ ਮਾਰ ਦੇ ਕਿ ਮੈਂ ਤਾਂ ਪੇਕੀ ਜਾ ਕੇ ਆਉਣਾ, ਭੂਆ ਕਹਿ ਸਾਂਭ ਲਾ ਚਾਰ ਦਿਨ ਆਪਦੇ ਭਾਈ ਨੂੰ, ਕਿ ਤੂੰ ਪਕਾ ਲਾ ਰੋਟੀਆਂ, ਤੂੰ ਚਾਰ ਦਿਨ ਆਪਦੇ ਪੇਕੀ ਲਾਇਆ ਬਹਾਨੇ ਨਾਲ।
ਹਾਂ ਆ ਆ ਤਾਂ ਤੈਨੇ ਜਮਾ ਸਹੀ ਕਹਿਤਾ, ਆਪੇ ਲੰਘ ਜੂਗੀ।
ਹੋਰ ਕਿਤੇ ਦੇਖ ਬਣਾ ਲਵੇ।
ਹਾਂ ਆਹੋ ਚੱਲ।
ਹੋਰ ਮੈਂ ਜਾਨੀ ਆ, ਫੇਰ ਆਊਂ, ਹੁਣ ਫੇਰ ਆਊਂ ਕਿਸੇ ਦਿਨ, ਆ ਰਿਸ਼ਤੇਦਾਰ ਤੇਰੇ ਚਲੇ ਜਾਣ।
ਚਾਹ ਪਾਣੀ ਪੀ ਲੈਂਦੀ। ਆਹੋ ਚੱਲ ਚੰਗਾ ਚੱਲ, ਸਬਜ਼ੀ ਭਾਜੀ ਦੀ ਲੋੜ ਹੁੰਦੀ ਹੈ ਲੈ ਜਿਆ ਕਰ।
ਠੀਕ ਆ, ਕੋਈ ਨਾ ਕੋਈ ਨਾ ਭੈਣੇ, ਮੈਂ ਆਉਂਗੀ ਫਿਰ।
ਚੰਗਾ। ਲੈ ਗੱਲ ਤਾਂ ਸਹੀ ਕਹਿ ਕੇ ਗਈ ਆ, ਜੇ ਇਹਨੂੰ ਛੇਤੀ ਭੇਜਣਾ ਐਂ ਕਹਿਣਾ ਪਊਗਾ ਵੀ ਭੂਆ ਮੈਂ ਤਾਂ ਚੱਲੀ ਆ, ਆਪੇ ਜਾਊਗੀ। ਪਤਾ ਨਹੀਂ ਦੱਸ ਲੈ ਹੁਣ ਸਵੇਰ ਦਾ ਲੰਘਿਆ ਵੀ ਤੂੰ ਆ ਜਾ ਘਰੇ, ਹਜੇ ਕਹਿੰਦਾ ਕੰਮ ਨਹੀਂ ਕਰਦੇ। ਆ ਕੱਪੜੇ ਵੀ ਉਹਦੇ ਮੈਂ ਹੀ ਫੂਕਦੀਆਂ ਧੋਨੀਆਂ ਦੱਸ। ਲੈ ਆ ਗਏ।
ਕਿਵੇਂ ਕੱਲੀ ਜੀ ਬੋਲੀ ਜਾਂਦੀ ਐ?
ਕੱਲੇ ਨੇ ਕੀ ਬੋਲਣਾ, ਉਹ ਬਾਪੂ ਦੇਖ ਲਓ ਦੱਸ, ਫਿਰ ਤੁਸੀਂ ਮੇਰੇ 'ਚ ਗਲਤੀਆਂ ਕੱਢਦੇ ਹੋ।
ਹੂੰ
ਸਵੇਰ ਦਾ ਲੰਘਿਆ ਹੋਇਆ ਕਿਹੜਾ ਵੇਲਾ ਹੋ ਗਿਆ ਦੱਸ, ਹੁਣ ਤੱਕ ਨਹੀਂ ਘਰੇ ਵੜਿਆ।
ਦੱਸ ਕੇ ਨਹੀਂ ਗਿਆ ਕਿੱਥੇ ਗਿਆ?
ਕਾਹਨੂੰ ਦੱਸ ਕੇ ਗਿਆ, ਉਹ ਥੋੜੀ ਜਿਹੀ ਮੇਰੇ ਨਾਲ ਹੋ ਗਈ ਸੀਗੀ ਅਣਬਣ ਜੀ।
ਉਹ ਤੈਨੂੰ ਪੰਜਾਹ ਵਾਰੀ ਕਿਹਾ ਵੀ ਠੰਡੇ ਮਤਲਬ ਨਾਲ ਗੱਲ ਕਰ ਲਿਆ ਕਰ, ਬੀਜ ਤੇ ਕੰਡੇ ਹੁਣ ਐ ਪਤਾ ਕਿੱਥੇ ਵਗ ਗਿਆ ਉਹ।
ਕੰਡੇ ਬੀਜਣ ਨੂੰ ਮੈਂ ਕਿਹੜੇ ਕੰਡੇ ਬੀਜ ਤੇ, ਰੋਟੀ ਪਿੱਛੇ ਸੀਗਾ, ਦੋ ਘੰਟੇ ਪਹਿਲਾਂ ਖਾ ਕੇ ਹਟਿਆ ਤੇ ਉਹ ਜਵਾਕ ਦੀ ਪਰੌਂਠੀ ਕੱਢ ਲਈ ਦੱਸ ਟਿਫਨ ਚੋਂ। ਇੰਨੀ ਕੁ ਗੱਲ ਕਹੀ ਸੀਗੀ ਵੀ ਬਾਪੂ ਜਵਾਕ ਦੀ ਰੋਟੀ ਤਾਂ ਛੱਡ ਦਿਆ ਕਰ, ਤੁਹਾਨੂੰ ਕੀ ਪਤਾ ਛੱਤੀ ਸੌ ਗੱਲਾਂ ਸੁਣਾ ਕੇ ਗਿਆ ਮੈਨੂੰ, ਬੁੜੇ ਦੇ ਐਡੀ ਜੀਭ ਲੱਗ ਰਹੀ ਆ।
ਉਹ ਚੱਲ ਤੂੰ ਪਿਆਰ ਨਾਲ ਕਹਿ ਦੇ ਕਿ ਬਾਪੂ ਹੋਰ ਲਾ ਦੇ ਰੋਟੀ, ਵੀ ਜਵਾਕ ਦੀ ਰੋਟੀ ਨਾ ਖਾ।
ਮੈਂ ਤਾਂ ਕਿਹਾ ਸੀਗਾ ਮਾਂ ਬਾਪੂ ਰੋਟੀ ਬਣਾ ਦਿੰਨੀ ਆ ਕੋਈ ਨਾ ਚੱਲ, ਉਹ ਰੋਟੀ ਉਹ ਤਾਂ ਮੈਨੂੰ ਸੌ ਗੱਲਾਂ ਸੁਣਾ ਗਿਆ, ਉਹ ਤਾਂ ਸਾਰਾ ਕੁਛ ਗੜਿਆ ਗਿਆ। ਮੈਂ ਬਾਹ ਕਰਿਆ ਮੈਂ ਐਂ ਕਰਿਆ, ਕਿਹੜੇ ਮਾਂ-ਬਾਪ ਨਹੀਂ ਕਰਦੇ, ਜ਼ਮੀਨਾਂ ਦੇ ਉਹ ਮਿਹਣੇ ਉਹ ਦੇ ਗਿਆ ਦੱਸ ਲੈ।
ਪਤਾ ਨਹੀਂ ਯਾਰ ਬਾਪੂ ਦੇ ਦਿਮਾਗ ਨੂੰ ਕੀ ਹੋਇਆ। ਪਿਛਲੀ ਉਮਰ ਆ ਕੇ ਨਾ ਕਈ ਵਾਰੀ ਬਜ਼ੁਰਗਾਂ ਨੂੰ ਸਮਝ ਹੀ ਨਹੀਂ ਆਉਂਦੀ ਗੱਲ ਦੀ ਵੀ ਕਰਨਾ ਕੀ ਆ, ਕਹਿਣਾ ਕੀ ਆ। ਹੁਣ ਜਮੇ ਨਹੀਂ ਆਇਆ ਸਵੇਰ ਦਾ ਘਰੇ।
ਆਇਆ ਨਹੀਂ, ਕਿਧਰੇ ਨਿਕਲ ਰਿਹਾ ਹੋਣਾ, ਉਰੀ ਫਿਰਦਾ ਹੋਣਾ, ਹੋਰ ਉਹਨੇ ਕਿੱਧਰ ਜਾਣਾ।
ਚੱਲ ਐਂ ਕਰ, ਮੈਂ ਦੇਖ ਕੇ ਆਉਣਾ ਗਾ, ਐ ਨਹੀਂ ਪਤਾ ਸੱਥ 'ਚ ਬੈਠਾ ਹੋਵੇ।
ਹੂੰ ਤੁਸੀਂ ਕਿੱਥੇ ਜਾਓਗੇ, ਇੰਨੀ ਤਾਂ ਗਰਮੀ ਪੈਂਦੀ ਆ, ਹੁਣ ਤਾਂ ਘਰੇ ਆਏ ਹੋ।
ਓਏ ਗਰਮੀ ਤਾਂ ਪੈਂਦੀ ਆ, ਹੁਣ ਉਹਨੂੰ ਵੀ ਤਾਂ ਦੇਖਣੀ ਆ ਕਿੱਥੇ ਆ, ਕਿੱਥੇ ਨਹੀਂ। ਜੇ ਉਰਾਂ ਪਰਾਂ ਬਾਗਾ ਕੱਲ੍ਹ ਨੂੰ ਕੀ ਕਰਾਂਗੇ?
ਉਹ ਕਿਤੇ ਉਰਾਂ ਪਰਾਂ ਜਾਣ ਵਾਲਾ ਨਹੀਂ ਹੈਗਾ, ਉਰਾਂ ਪਰਾਂ ਜਾਣ ਵਾਲੇ ਤਾਂ ਘਰ ਬਹੁਤ ਦੂਰ ਨੇ।
ਉਹ ਪਤਾ ਕੁਝ ਨਹੀਂ ਹੁੰਦਾ ਬੰਦੇ ਦਾ, ਅੱਜ ਕੱਲ੍ਹ ਸਹਿਣਸ਼ੀਲਤਾ ਹੈ ਨਹੀਂ, ਗਰਮੀ ਮਿੰਟ 'ਚ ਖਾ ਜਾਂਦਾ ਅਗਲਾ। ਕਿਤੇ ਇੱਥੋਂ ਜਾ ਕੇ ਨਹਿਰ 'ਚ ਲੱਭੇ ਕੱਲ੍ਹ ਨੂੰ।
ਹੂੰ। ਆਹੋ ਐਡਾ ਨਹੀਂ ਹੈਗਾ ਉਹ ਨਹਿਰਾਂ 'ਚ ਛਾਲਾਂ ਮਾਰਨ ਵਾਲਾ, ਉਹ ਤਾਂ ਦੋ ਚਾਰ ਨੂੰ ਮਾਰ ਕੇ ਮਰੂ ਘਰ 'ਚ, ਉਹ ਮਰਨ ਵਾਲਾ ਨਹੀਂ ਹੈਗਾ।
ਚੱਲ ਤੂੰ ਆ ਲਾਤ ਹੈ ਜੀ, ਮੈਂ ਦੇਖ ਕੇ ਆਉਣਾ ਨੂੰ ਪਰਾਂ ਚ ਕਿਤੇ ਮਿਲ ਗਿਆ ਤਾਂ ਆ ਕੀ ਖਾਣਾ ਰੋਟੀ ਰੂਟੀ ਮੈਂ।
ਚੱਲ ਹੁਣ ਟਾਈਮ ਨਾਲ ਆ ਜਿਓ।
ਚੰਗਾ।
ਲੈ ਹੁਣ ਘਰੇ ਆਏ ਸੀ, ਆ ਬੁੜੇ ਨੇ ਤਾਂ ਨਾ ਜਮੀ ਦੁਖੀ ਕਰ ਰੱਖਿਆ। ਉਹਦੇ ਉੱਠ ਕੇ ਇਹ ਵਾਗੇ ਵੀ ਪਤਾ ਨਹੀਂ ਕਿੱਧਰ ਵਗ ਗਿਆ ਬਾਪੂ।
ਚਲ ਆ ਜਾਓ। ਓਏ ਬਹਿ ਜਾ।
ਬਾਪੂ ਕੰਮ ਵਾਲੀ ਲਿਆਂਦੀ?
ਹਾਂ, ਕੰਮ ਵਾਲੀ ਲਿਆਂਦੀ, ਤੂੰ ਪਰੇ ਹਟ ਮਾੜਾ ਜਾ, ਤੈਨੂੰ ਦੱਸਦਾ ਕੌਣ ਲਿਆਂਦੀ ਆ।
ਕੰਮ ਵਾਲੀ ਲਿਆਂਦੀ ਜੀ ਬਾਪੂ ਨੇ।
ਉਹ ਬਾਪੂ, ਪਹਿਲਾਂ ਤਾਂ ਦੱਸ ਤੂੰ ਤੜਕੇ ਦਾ ਗਿਆ ਕਿੱਥੇ ਸੀ?
ਹਾਂਜੀ,
ਦੱਸ ਕੇ ਤਾਂ ਵਗ ਜਾਂਦਾ।
ਮੈਂ ਕੰਮ ਮੈਂ ਕੰਮ ਗਿਆ ਹੋਇਆ ਸੀ ਮੇਰੇ ਰ
ਓਏ ਕੰਮ ਤਾਂ ਗਿਆ ਸੀ, ਸਾਡੀ ਤਾਂ ਰੋਟੀ ਸੁੱਕੀ ਪਈ ਸੀ।
ਉਹਨਾਂ ਨੂੰ ਹੋ ਜਾ ਲੋਟ ਹੋ ਕੇ ਬੈਠ, ਆਪਣਾ ਘਰ ਆ, ਤੂੰ ਐ ਪਰੇ ਨੂੰ ਕਦੇ ਮੈਂ ਨਹੀਂ ਬੈਠ ਲੋਟ ਹੋ ਕੇ।
ਨਾਲੇ ਮੈਨੂੰ ਐ ਤਾਂ ਦੱਸ ਵੀ ਇਹ ਕੌਣ
ਹਾਂ, ਤੇਰੀ ਮੰਮੀ ਲਿਆਂਦੀ ਆ, ਮੰਮੀ ਲਿਆਂਦੀ ਤੇਰੀ।
ਹੈ? ਉਹ ਬਾਪੂ, ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ?
ਹਾਂ, ਮੇਰਾ ਠੀਕ ਆ, ਤੁਹਾਡਾ ਹਿੱਲਿਆ ਹੋਇਆ ਦਿਮਾਗ, ਤੁਹਾਡਾ ਹਿੱਲਿਆ ਹੋਇਆ ਸੀ, ਮੇਰਾ ਤਾਂ ਸਹੀ ਸੀ।
ਬਾਪੂ ਸ਼ਰਮ ਕਰ ਲੈ ਮਾੜੀ ਮੋਟੀ। ਹਾਏ ਇਹਨੇ ਤਾਂ ਦਾੜੀ 'ਚ ਖੇਹ ਪਾ ਲਈ।
ਸਾਡੇ ਦਿਮਾਗ ਹਿੱਲਣ ਨੂੰ ਕੀ ਹੋਇਆ ਸੀ?
ਤਾਂ ਤੁਸੀਂ ਗਾਬਾ ਤਾਬਾ ਬੋਲਦੇ ਤੇ ਕਦੇ ਕੁਛ ਕਹਿੰਦੇ ਕਦੇ ਕੁਛ ਕਹਿੰਦੇ,
ਹਾਏ ਓਏ ਰੱਬਾ।
ਦੁਖੀ ਹੋ ਕੇ ਕਰਿਆ ਮੈਂ ਇਹ ਕੰਮ।
ਉਹ ਮੈਨੂੰ ਇੱਕ ਗੱਲ ਦੱਸ, ਤੈਨੂੰ ਆਹ ਉਮਰ 'ਚ ਆਹ ਕੰਮ ਚੰਗਾ ਲੱਗਦਾ? ਤੈਨੂੰ ਸ਼ਰਮ ਨਹੀਂ ਆਈ?
ਨਹੀਂ, ਸ- ਮੈਨੂੰ ਨਹੀਂ ਆਈ ਸ਼ਰਮ, ਜਾਂ ਤੁਹਾਨੂੰ ਨਹੀਂ ਆਉਂਦੀ, ਮੈਨੂੰ ਕਿੱਥੋਂ ਆਊ?
ਮੈਂ ਤਾਂ ਜੀ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ, ਇਹ ਤਾਂ ਮੇਰੇ ਮੂਹਰੇ ਬਾਪੂ ਤਾਂ ਬਾਪੂ ਵਾਲੀ ਸੰਗ ਮੰਨਦਾ ਹੀ ਨਹੀਂ, ਬਥੇਰਾ ਬੋਲ ਕੇ ਗਿਆ। ਦੇਖਿਆ ਤੁਸੀਂ ਮੇਰੀ ਗੱਲ ਨਹੀਂ ਮੰਨਦੇ ਤੀ, ਚੜਾਤਾ ਚੰਦ, ਕੀ ਪਿੰਡ 'ਚ ਮੂੰਹ ਦਿਖਾਉਂਗੇ?
ਤੁਸੀਂ ਨਾ ਦਿਖਾਇਓ, ਮੈਂ ਆਪਦਾ ਮੂੰਹ ਦਿਖਾ ਲੂੰ, ਤੁਸੀਂ ਆਪਦਾ ਇੱਧਰ ਰੱਖੋ ਮੂੰਹ, ਜਾਓ ਤੁਸੀਂ।
ਬਾਪੂ ਸ਼ਰਮ ਕਰ ਲਾ, ਹਜੇ ਮਾਂ ਨੂੰ ਮਰੀ ਨੂੰ ਦੋ ਮਹੀਨੇ ਨਹੀਂ ਹੋਏ, ਆ ਤੂੰ ਲਿਆ ਕੇ ਬੰਝ ਕੱਢ ਤਾ ਇੱਕ ਹੋਰ।
ਹੁਣ ਮੈਂ ਮੈਂ ਵੀ ਰੋਟੀ ਖਾਣੀ ਸੀ, ਮੈਂ ਕਿੱਥੋਂ ਖਾਂਦਾ ਰੋਟੀ?
ਉਹ ਤੈਨੂੰ ਰੋਟੀ ਦੇ ਤਾਂ ਰਹੇ ਸੀ।
ਲੈ ਜੀ ਰੋਟੀ ਨਾਲੋਂ ਮੈਂ ਉਹੀ ਚੰਗਾ, ਮੈਨੂੰ ਵਧੀਆ। ਹੁਣ ਮੈਂ ਖਾਊਂਗਾ ਪਰੌਂਠੇ ਲਾ ਕੇ ਤੇ ਪੀਣਾ ਤੁਹਾਡੇ ਮਿੰਨਤਾਂ ਕਰਦਾ। ਕਿੰਨਾ ਕੁ ਤੁਹਾਡੇ ਨਾਲ ਮਗਜ ਮਾਰੀ ਜਾਵੇ, ਮੈਂ ਤਾਂ ਦੁਖੀ ਹੋ ਕੇ ਅੱਕ ਚੱਬਿਆ।
ਆ ਦੇਖ ਲਓ ਕੀ ਰਹਿ ਗਿਆ ਪੱਲੇ ਹੁਣ।
ਉਰੇ ਆ ਤੂੰ, ਮੇਰੀ ਗੱਲ ਸੁਣ ਇੱਧਰ ਉਰੇ ਆ।
ਕੀ ਹੋ ਗਿਆ ਹੁਣ?
ਮੈਂ ਤੈਨੂੰ ਪੰਜਾਹ ਵਾਰੀ ਕਿਹਾ ਸੀ ਤੂੰ ਨਾ ਰੁੱਖਾ ਬੋਲਿਆ ਕਰ ਬਾਪੂ ਨੂੰ। ਹੈ ਆਹ ਦੇਖ ਲੈ ਤੇਰੀ ਹਟੀ।
ਹਾਂ ਹਾਂ ਤੁਹਾਨੂੰ ਤਾਂ ਲੱਗਦਾ ਹੀ ਆ ਮੇਰੀ ਜ਼ਬਾਨ ਨੇ ਕਰਵਾਇਆ ਹੋਣਾ। ਦੱਸ ਨਾ ਮੈਂ ਫਿਰ ਐਂ ਕਿਹਾ ਸੀਗਾ ਬੰਝ ਕੱਢ ਦੇ, ਨਵਾਂ ਉਰੇ ਬਹਾਕੜਾ ਲਿਆ ਕੇ ਬਿਠਾ ਦੂਗਾ, ਉਹਨੂੰ ਸ਼ਰਮ ਨਹੀਂ ਆਈ ਉਹਨੂੰ?
ਉਹ ਜਦੋਂ ਟਾਈਮ ਨਾਲ ਰੋਟੀ ਪਾਣੀ ਨਹੀਂ ਦੇਂਗੀ, ਬੰਜ ਤਾਂ ਕੱਢਣੀ ਸੀ ਉਹਨੇ।
ਸਾਰਾ ਕੁਝ ਮਿਲਦਾ ਤੇ ਉਹਨੂੰ ਰੋਟੀ ਪਾਣੀ ਦੱਸ ਤਾਂ ਖਾਂਦਾ ਪੀਂਦਾ ਪਾੜਦਾ ਬੁੜਾ।
ਹੁਣ ਦੇਖੀ ਚੱਲ ਤੂੰ, ਐ ਨਹੀਂ ਪਤਾ ਆਪਣੇ ਭਾਂਡੇ ਟੀਡੇ ਚੱਕ ਕੇ ਬਾਹਰ ਮਾਰੇ ਇਹ।
ਉਹ ਦਿਮਾਗ ਤੋਂ ਕੰਮ ਲੈ ਲੈਂਦੀ, ਕਿੰਨੇ ਵਾਰ ਸਮਝਾਈ ਤੈਨੂੰ, ਨਹੀਂ ਸਮਝਦੀ ਤੂੰ।
ਲੈ ਐ ਕਿਵੇਂ?
ਮੇਰੀ ਗੱਲ ਸੁਣ ਲੈ ਹੁਣ, ਚੁੱਪ ਕਰਕੇ ਨਾ ਨੀਵੀਂ ਹੋ ਕੇ ਮਾਫੀ ਮੰਗ ਲੈ ਬੁੜੇ ਤੋਂ।
ਲੈ ਮਾਫੀ ਮੈਂ ਨਹੀਂ ਮੰਗਦੀ, ਮਾਫੀ ਮੂਫੀ ਮਾਫੀ ਮੰਗਦੀ ਆ ਮੇਰੀ ਜੁੱਤੀ।
ਚੱਲ ਜੇ ਮਾਫੀ ਨਹੀਂ ਮੰਗਣੀ ਨਾ, ਫਿਰ ਆਪਣਾ ਬੋਰੀ ਬਿਸਤਰਾ ਬੰਨ ਲੈ, ਦੇਖੀ ਚੱਲ ਤੈਨੂੰ ਚੁਟਕੀ ਨਾਲ ਚੱਕ ਕੇ ਬਾਹਰ ਮਾਰੂ ਹੁਣ ਇਹ।
ਐ ਕਿਵੇਂ ਬਾਹਰ ਮਾਰੂ? ਲੈ
ਓਏ ਸਾਰਾ ਕੁਛ ਤਾਂ ਉਹਦੇ ਨਵਾਂ ਪਤੰਦਰ ਦੇ, ਜ਼ਮੀਨ ਘਰ, ਤੂੰ ਕੀ ਕਰ ਲੇਂਗਾ ਉਹਦਾ, ਨਾਲੇ ਮੈਂ ਕੀ ਕਰ ਲੂੰਗਾ?
ਹਾਏ ਤੁਹਾਨੂੰ ਵੀ ਬਥੇਰਾ ਸਮਝਾਇਆ ਵੀ ਜ਼ਮੀਨ ਆਪਦੇ ਨਾਮ ਲਵਾ ਲਓ ਲਵਾ ਲਓ।
ਓਏ ਮੈਂ ਕਿਵੇਂ ਕਰਾ ਲਾਂ, ਜਿੰਨਾ ਟਾਈਮ ਉਹਦੀ ਰਜ਼ਾਮੰਦੀ ਨਹੀਂ, ਐ ਕਿਵੇਂ ਹੋ ਜੂ? ਜੇ ਉਹ ਖੁਸ਼ ਹੋਊ ਭੜੂਆ ਤਾਂ ਹੀ ਕਰਾਊਗਾ।
ਮੇਰੇ ਤਾਂ ਅੱਖਾਂ 'ਚ ਰੜਕਦਾ।
ਚੱਲ ਤੂੰ ਐ ਕਰ, ਕੁਛ ਨਹੀਂ ਹੁੰਦਾ, ਥੋੜੇ ਦਿਨ ਦੀ ਗੱਲ ਆ, ਤੂੰ ਚੁੱਪ ਕਰਕੇ ਨਾ ਜਾ ਕੇ ਨੀਵੀਂ ਹੋ ਕੇ ਮਾਫੀ ਮੰਗ ਲੈ ਕਿ ਬਾਪੂ ਮੈਥੋਂ ਹੋ ਗਈ ਗਲਤੀ, ਹਨਾ? ਤਾਂ ਮਾਫੀ ਮੰਗ ਲੈਂਦੇ। ਮਾਫੀ ਮੰਗਣ ਵਾਲਾ ਬੰਦਾ ਨੀਵਾਂ ਨਹੀਂ ਹੁੰਦਾ ਹੈਗਾ, ਸਮਝ ਗਈ ਨਾ? ਕਮ ਸੇ ਕਮ ਇਸ ਘਰ 'ਚ ਤਾਂ ਜਗ੍ਹਾ ਬਣੀ ਰਹਿ ਜੂਗੀ। ਉਹਦਾ ਜਿਹੜਾ ਚੰਦ ਚੜਾਉਣਾ ਚੜਾਤਾ।
ਹਾਂਜੀ ਆਹ ਤਾਂ ਤੁਹਾਡੀ ਗੱਲ ਜਮੀ ਸਹੀ ਆ।
ਜੇ ਪਹਿਲਾਂ ਦਿਮਾਗ 'ਚ ਪਾ ਲੈਂਦੀ।
ਮੇਰੇ ਤਾਂ ਦਿਮਾਗ 'ਚ ਹੈਗਾ ਤੇ ਤੁਹਾਨੂੰ ਸ਼ਰਮ ਹਜੇ ਵੀ ਨਹੀਂ ਆਉਂਦੀ, ਤੁਹਾਡਾ ਬਾਪ ਚੰਦ ਚੜਾ ਕੇ ਆ ਗਿਆ।
ਹੈਗਾ ਤੇ ਓਏ ਉਹਨਾਂ ਦਾ ਜਿਹੜਾ ਕਰਨਾ ਦੀ ਕਰਤਾ, ਤੂੰ ਚੱਲ ਜਾ ਕੇ ਮਾਫੀ ਮੰਗ, ਕੁਛ ਨਹੀਂ ਹੁੰਦਾ, ਆ ਜਾ ਕਰ।
ਮੇਰਾ ਤਾਂ ਮਾਫੀ ਮੰਗਣ ਨੂੰ ਵੀ ਨੀ ਜੀ ਕਰਦਾ। ਚੱਲ ਮੰਗ ਲੈਨੀ ਆ, ਚੰਗਾ ਫਿਰ ਆਜੋ।
ਮੈਂ ਕੱਢ ਕੇ ਜੁੱਤੀ ਫੇਰ ਦੇਣੀ ਆ, ਹਜੇ ਵੀ ਅੜੀ ਜਾਨੀ ਆ।
ਮੰਗਦੀ ਆ, ਆਜੋ ਆਜੋ, ਮਾਫੀ ਮੰਗਦੀ ਆ, ਆਜੋ।
ਚੱਲ ਆ ਜਾ।
ਬਾਪੂ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੀ ਚੰਗਾ।
ਹਾਂਜੀ।
ਮੈਂ ਨਾ ਟਾਈਮ ਤੇ ਤੈਨੂੰ ਰੋਟੀ ਪਾਣੀ ਨਹੀਂ ਦਿੰਦੀ ਸੀਗੀ, ਸੱਚੀ ਬਾਪੂ ਬਣ ਕੇ ਮਾਫ ਕਰ ਦੇ।
ਹੁਣ ਮੈਂ ਤੁਹਾਡੀਆਂ ਗਲਤੀਆਂ ਨੂੰ ਕੀ ਕਰਾਂ?
ਓ ਬਾਪੂ।
ਹਾਂਜੀ।
ਹੁਣ ਤਾਂ ਇਹਨੇ ਨੀਵੀਂ ਹੋ ਕੇ ਮਾਫੀ ਮੰਗ ਲਈ, ਹੁਣ ਤੂੰ ਵੀ ਕਰ ਦੇ ਮਾਫ।
ਨਹੀਂ ਮੈਂ ਨਹੀਂ ਇੱਕ ਨੂੰ ਮੈਂ ਹੁਣ ਇਹਨੂੰ ਕਿੱਥੇ ਛੱਡ ਕੇ ਆਉਂਗਾ? ਜਾਂ ਤਾਂ ਤੁਸੀਂ ਮੈਨੂੰ ਐਂ ਕਰਦੇ ਤੇ ਕਦੇ ਐਂ ਕਰਦਾ ਫਲਾਣਾ ਕਰ, ਟਾਈਮ ਨਾਲ ਰੋਟੀ ਨਹੀਂ ਦਿੱਤੀ, ਉਹ ਕੋ- ਕੱਪੜਾ ਮੇਰਾ ਹੀ ਧੋਤਾ, ਤੁਸੀਂ ਹੁਣ ਮਾਫੀਆਂ ਮੰਗਦੇ ਹੋ।
ਚੱਲ ਲਾਸਟ ਵਾਰੀ ਹਨਾ, ਅੱਜ ਤੋਂ ਬਾਅਦ ਤੈਨੂੰ ਨਾ ਟਾਈਮ ਤੇ ਰੋਟੀ ਪਾਣੀ, ਟਾਈਮ ਤੇ ਚਾਹ, ਟਾਈਮ ਤੇ ਧੋਏ ਕੱਪੜੇ ਮਿਲਣਗੇ। ਜੇ ਨਹੀਂ ਮਿਲਣਗੇ ਨਾ, ਮੈਂ ਝੰਡੂ ਨੂੰ ਸਮਾਰ ਕੇ।
ਉਹ ਪਹਿਲਾਂ ਕਿੱਥੇ ਕਿਤੇ ਤੂੰ ਮਰਿਆ ਹੋਇਆ ਸੀ, ਪਹਿਲਾਂ ਵੀ ਤਾਂ ਦੂਰੀ ਸੀ।
ਨਾ।
ਉਹ ਪਹਿਲਾਂ ਵੀ ਬਥੇਰਾ ਸਮਝਾਉਂਦਾ ਸੀ, ਤੂੰ ਹੀ ਨਹੀਂ ਸਮਝਦਾ ਇਸ ਗੱਲ ਨੂੰ।
ਪਹਿਲਾਂ ਕਿਤੇ ਤੂੰ ਗਿਆ ਹੋਇਆ ਸੀ, ਤੈਨੂੰ ਵੀਹ ਵਾਰ ਸਮਝਾਇਆ ਭਾਈ ਐਂ ਬੋਲਦੀ ਆ, ਕਦੇ ਰੋਟੀ ਨੂੰ ਬੋਲਦੀ ਆ, ਤੈਂ ਕਿਤੇ ਗੌਰ ਕਰੀ ਐ?
ਚੱਲ ਬਾ ਬਾਪੂ ਮੇਰੀ ਤਾਂ ਸੁਣ ਲਓ।
ਮੈਂ ਮੈਨੂੰ ਚਾਉ ਨਹੀਂ ਸੀ।
ਓਹੋ
ਉਹ ਮੈਂ ਤਾਂ ਬਥੇਰਾ ਸਮਝਾਉਂਦਾ ਤੈਨੂੰ, ਸਮਝਦੀ ਨਹੀਂ ਸੀ।
ਹੁਣ ਤਾਂ ਦਿਮਾਗ 'ਚ ਆ ਗਈ ਗੱਲ ਟਿਕਾਣੇ ਤੁਹਾਡਾ ਅਕਲ।
ਹੁਣ ਤਾਂ ਆ ਗਈ। ਅ, ਚੱਲ ਬਾਪੂ ਬਣ ਕੇ ਨਾ, ਬੱਚਿਆਂ ਤੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਬਸ ਮਾਫ ਕਰ ਦੇ ਸਾਨੂੰ।
ਮਾਫ ਕਰ ਦੇ ਬਾਪੂ, ਹੋਰ ਇੱਕ ਵਾਰੀ ਮਾਫ ਕਰ ਦੇ ਚੱਲ।
ਗਲਤੀ ਤਾਂ ਮੇਰੇ ਤੋਂ ਵੀ ਪੁੱਤ ਹੋਈ ਐ ਇਹ, ਮੈਂ ਕਿਹੜਾ ਕਿ ਚਾਉ ਨੂੰ ਚਾਉ ਨੂੰ ਲਿਆਇਆ ਸੀ, ਪਰ ਤੁਹਾਡੇ ਲੱਛਣ ਦੇਖ ਕੇ ਮੈਂ ਇਹ ਕੰਮ ਕਰਿਆ ਸੀ।
ਓਹੋ।
ਚਾਚੀ ਤੂੰ?
ਕਿ ਤੂੰ?
ਹਾਂ ਪੁੱਤ ਮੈਂ। ਹੁਣ ਤਾਂ ਬੰਦੇ ਬਣ ਜਾਓ। ਹਜੇ ਤਾਂ ਮੈਂ ਤੇ ਤੇਰੇ ਬਾਪੂ ਨੇ ਰਲ ਕੇ ਇੱਕ ਡਰਾਮਾ ਹੀ ਕੀਤਾ ਸੀ ਤੁਹਾਨੂੰ ਸੁਧਾਰਨ ਵਾਸਤੇ। ਸੋਚ ਕੇ ਦੇਖੋ, ਜੇ ਤੇਰੇ ਬਾਪੂ ਨੇ ਸੱਚੀ ਵਿਆਹ ਕਰਾ ਲਿਆ, ਕੁਛ ਵੀ ਨਹੀਂ ਤੁਹਾਡੇ ਪੱਲੇ ਰਹਿਣਾ ਹੈਗਾ।
ਗੱਲ ਤਾਂ ਚਾਚੀ ਤੇਰੀ ਸਹੀ ਹੈ, ਮੈਂ ਤੈਨੂੰ ਬਹੁਤ ਸਮਝਾਉਂਦਾ ਸੀਗਾ ਵੀ ਤੂੰ ਐ ਨਾ ਕਰਿਆ ਕਰ, ਬਾਪੂ ਨਾਲ ਲੜਿਆ ਨਾ ਕਰ।
ਪੁੱਤ ਗੱਲ ਤਾਂ ਸਿਰਫ ਦੋ ਰੋਟੀਆਂ ਦੀ ਓ ਆ।
ਹਾਂ ਚਾਚੀ, ਗੱਲ ਤੇਰੀ ਸਹੀ ਹੈ ਚਾਚੀ, ਅੱਜ ਤੋਂ ਬਾਅਦ ਤੇਰੇ ਨਾਲ ਵਾਅਦਾ ਕਰਦੇ ਹਾਂ ਅਸੀਂ ਅਸੀਂ ਬਾਪੂ ਨਾਲ ਕਦੇ ਵੀ ਨਹੀਂ ਲੜਾਂਗੇ।
ਹਾਂ ਚਾਚੀ।
ਬ-
ਉਹ ਮੈਨੂੰ ਵੀ ਪੁੱਤ ਕਿਹੜਾ ਚਾਅ ਤੀ ਕਰਾਉਣ ਦਾ, ਮੈਨੂੰ ਤਾਂ ਇਹਨੇ ਦੱਸਿਆ ਵੀ ਇੱਕਣ ਅਹ, ਖੇਲ ਰਚ ਵੀ ਫੇਰ ਇਹਨਾਂ ਦੀ ਅਕਲ ਟਿਕਾਣੇ ਆਊ।
ਪੁੱਤ ਤੁਸੀਂ ਆਪ ਹੀ ਸੋਚੋ, ਤੁਹਾਡੇ ਬਾਪੂ ਦਾ ਥੋਤੋਂ ਬਿਨਾਂ ਕੌਣ ਆ?
ਗੱਲ ਤਾਂ ਸਹੀ ਹੈ ਚਾਚੀ।
ਜੇ ਮੈਂ ਹੁਣ ਸੱਚੀਓ ਲਿਆਉਂਦਾ ਫੇਰ ਤੁਸੀਂ ਘਰੋਂ ਕੱਢ ਦਿੰਦੇ ਵੀ ਇਹਨੂੰ। ਇਹ ਤਾਂ ਚੱਲ ਇੱਕ ਅਸੀਂ ਤੁਹਾਨੂੰ ਡਰਾਉਣ ਵਾਸਤੇ ਕਰਿਆ, ਫੇਰ ਜੇ ਮੈਂ ਸੱਚੀਓ ਲਿਆਉਂਦਾ ਫੇਰ?
ਗੱਲ ਤਾਂ ਤੇਰੀ ਠੀਕ ਹੈ ਬਾਪੂ।
ਨਾਲੇ ਬਿਰ ਬਿਰ ਕਰਦੇ ਫਿਰਦੇ, ਮੰਗ ਕੇ ਖਾਣ ਵਾਲੇ ਕਰ ਦਿੰਦਾ ਤੁਹਾਨੂੰ ਮੈਂ, ਨਾਲੇ ਫੈਕਟਰੀ 'ਚ ਜਾਂਦਾ।
ਚੱਲ ਕੋਈ ਨਾ ਜਰਨੈਲ ਸਿਆਂ, ਹੁਣ ਤੇਰੇ ਜਵਾਕ ਤੇਰੇ ਕਹਿਣੇ 'ਚ ਨੇ।
ਬਾਪੂ ਬਸ ਐਤਕੀ ਮਾਫ ਕਰ ਦੇ।
ਟੇਪਨ 'ਚ ਰੋਟੀ ਪਵਾ ਕੇ ਜਾਂ ਮਿੱਲ 'ਚ ਜਾਇਆ ਕਰਦਾ ਨਾ, ਲਿਆ ਕੇ ਇਹਨੂੰ ਖਵਾਇਆ ਕਰਦਾ। ਹੁਣ ਘਰੇ ਜਿਹੜੀਆਂ ਐਸਾਂ ਕਰਦੀ ਆ, ਹੁਣ ਆ ਗਈ ਨਾ ਅਕਲ ਟਿਕਾਣੇ।
ਮੈਂ ਤੈਨੂੰ ਕਹਿ ਤਾ ਨਾ, ਐਤਕੀ ਮਾਫ ਕਰ ਦੇ, ਅੱਗੇ ਤੋਂ ਗਲਤੀ ਨਹੀਂ ਹੋਊਗੀ।
ਹਾਂ ਬਾਪੂ, ਅ- ਅੱਗੇ ਤੋਂ ਨਾ ਤੈਨੂੰ ਰੋਟੀ ਪਾਣੀ ਟਾਈਮ ਤੇ ਮਿਲਿਆ ਕਰੂਗਾ, ਨਾ ਤੈਨੂੰ ਕਦੇ ਵੀ ਕੋਈ ਉੱਚੀ ਆਵਾਜ਼ 'ਚ ਬੋਲੇ।
ਚੱਲ
ਸਾਡੀਆਂ ਤਾਂ ਸੱਚੀ ਅੱਖਾਂ ਖੁੱਲ ਗਈਆਂ।
ਚੱਲ ਕੋਈ ਨਾ ਧੀਏ,
ਉਹੀ ਮੈਂ ਤੈਨੂੰ ਪੁੱਤ ਕਹਿਣਾ ਵੀ ਹੁਣ ਚੰਗਾ ਖਾਂਦੇ ਹੋ, ਚੰਗਾ ਹੰਢਾਉਂਦੇ ਹੋ।
ਹਾਂ ਫਿਰ ਬਾਪੂ ਹੁਣ ਕਹਿ ਤਾਂ ਦਿੱਤਾ, ਫਿਰ ਹੁਣ ਆ ਜਾ ਲੈਣ ਤੇ।
ਜੇ ਹਾਂ, ਬਸ ਠੀਕ ਆ ਫਿਰ, ਬਸ ਠੀਕ ਆ, ਆ ਗਿਆ।
ਉਹੀ ਦੱਸ, ਉਹ ਵਧਾਈ ਜਾਂਦੇ ਹੋ ਤੁਸੀਂ ਇਹਨੂੰ।
ਹੋਰ ਯਾਰ ਪੱਟੀ ਮੇਸ ਕਿਉਂ ਕਰੀ ਜਾਂਦੇ?
ਨਾ ਨਾ ਬਾਪੂ, ਹੁਣ ਤਾਂ ਸੱਚੀ ਸਾਡੀਆਂ ਅੱਖਾਂ ਖੁੱਲ ਗਈਆਂ।
ਬਸ ਠੀਕ ਆ ਪੁੱਤ, ਤੁਹਾਡੇ ਵਾਸਤੇ ਹੀ ਮੈਂ ਕਰਦਾ ਸੀ, ਮੈਨੂੰ ਕਿਹੜਾ ਚਾਅ ਤੀ। ਚੱਲ ਠੀਕ ਆ, ਨਜ਼ਾਰੇ ਲਓ ਜ਼ਿੰਦਗੀ ਦੇ।
ਤੈਨੂੰ ਕਿਹਾ ਸੀ ਨਾ ਬਾਪੂ ਦਾ ਦਿਲ ਬਹੁਤ ਵੱਡਾ ਗਾ। ਚੱਲ ਹੁਣ ਤੂੰ ਐਂ ਕਰ, ਬਾਪੂ ਦੇ ਚਾਚੀ ਵਾਸਤੇ ਨਾ ਇੱਕ ਵਧੀਆ ਜਿਹੀ ਚਾਹ ਬਣਾ ਕੇ ਲਿਆ।
ਹਾਂਜੀ ਸਹੀ ਕਿਹਾ ਤੁਸੀਂ।
ਅੱਜ ਤਾਂ ਤੇਰੇ ਬਾਪੂ ਨੂੰ ਦੁੱਧ 'ਚ ਪੱਤੀ ਪਵਾ ਦੀ।
ਹਾਂ ਠੀਕ ਆ, ਲਿਆਓ ਚਾਹ ਬਣਾ ਕੇ ਪੁੱਤ।